ਭਾਈ ਸਾਹਿਬ, ਕੀ ਹਾਦਸਾ ਹੋਇਆ ਜੀ ਗੁਰੂ ਘਰ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਮਨ ਦੀਆਂ ਗਹਿਰਾਈਆਂ ਚੋਂ ਇੰਨਾ ਅਫਸੋਸ ਜ਼ਾਹਰ ਕਰਦਾ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜੋ ਹਾਦਸਾ ਸਾਡੇ ਇੱਥੇ ਕੱਲ੍ਹ ਵਾਪਰਿਆ, ਉਹ ਲਗਭਗ ਸਾਢੇ ਛੇ ਦਾ ਟਾਈਮ ਸੀ। ਇੱਕ ਬਿਜਲੀ ਦੀ ਤਾਰ ਟੁੱਟੀ, ਦੂਜੀ ਤਾਰ ਤੇ ਡਿੱਗੀ। ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਗੁਰਦੁਆਰਾ ਸਾਹਿਬ ਦੇ ਸੱਚਖੰਡ ਦੇ ਵਿੱਚ ਲੱਗਿਆ ਹੋਇਆ ਸੀ, ਉਹਦਾ ਜਿਹੜਾ ਕੰਪਰੈਸ਼ਰ ਆ ਉਹ ਫਟ ਗਿਆ। ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਤੋਂ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਭੇਟ ਹੋ ਗਏ। ਹਾਲਾਤ ਐਸੇ ਸੀ, ਦੇਖਿਆ ਨਹੀਂ ਸੀ ਜਾ ਰਿਹਾ। ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਝਾੜ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ। ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਅਸੀਂ ਇੱਥੇ ਆਏ, ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲਿਆ। ਸੰਭਾਲ ਕੇ ਫਿਰ ਸੰਗਤ ਇੱਥੇ ਸਾਰੀ ਰਾਤ ਅਸੀਂ ਇੱਥੇ ਬੈਠੇ ਰਹੇ, ਸਾਰੀ ਰਾਤ ਸੰਗਤ ਨੇ ਜਾਪ ਕੀਤਾ। ਔਰ ਅੱਜ ਸਵੇਰੇ ਰਾਤ ਹੀ ਅਸੀਂ ਇਨਫੋਰਮ ਕਰਤਾ ਸੀ ਮਾਨਯੋਗ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਉਹਨਾਂ ਦੇ ਮੈਨੇਜਰ ਸਾਹਿਬ ਨੂੰ, ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਾਈ ਸੀ। ਉਹ ਅੱਜ ਆਏ। ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਹੁਣ ਅਸੀਂ ਇੱਥੋਂ ਗੋਬਿੰਦਵਾਲ ਸਾਹਿਬ ਲਈ ਤੋਰਿਆ। ਬੜਾ ਦੁੱਖ ਹੁੰਦਾ, ਮਨ ਭਰ ਭਰ ਆਉਂਦਾ, ਪਰ ਕਰ, ਕਰ ਕੁਛ ਨਹੀਂ ਸਕਦੇ ਕਿਉਂਕਿ ਹਾਦਸਾ ਸੀ। ਇਸ ਹਾਦਸੇ ਕਾਰਨ ਸਾਨੂੰ ਇਸ ਪੀੜਾ ਦੇ ਵਿੱਚ ਲੰਘਣਾ ਪੈ ਰਿਹਾ। ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ, ਪਿਆਰ ਪਾ ਕੇ ਰੱਖੀਏ ਔਰ ਕੋਈ ਵੀ ਕੋਈ ਰੂਮਰ ਫੈਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ, ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ। ਉਸੇ ਟਾਈਮ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ, ਡੀਐਸਪੀ ਸਾਹਿਬ ਮੌਕੇ ਤੇ ਆਏ, ਐਸਐਚਓ ਸਾਹਿਬ ਮੌਕੇ ਤੇ ਆਏ, ਐਸਐਸਪੀ ਸਾਹਿਬ ਆਏ। ਉਹਨਾਂ ਨੇ ਸਾਰੀ ਰਿਪੋਰਟ ਇਕੱਠੀ ਕੀਤੀ ਔਰ ਉਹ ਸੈਂਪਲ ਵੀ ਲੈ ਕੇ ਗਏ, ਡੀਵੀਆਰ ਵੀ ਉੱਥੋਂ ਲੈ ਗਈ। ਇਸ ਲਈ ਸਾਰਾ ਪ੍ਰਸ਼ਾਸਨ ਨੇ ਸਾਰੀ ਦੇਖਿਆ, ਇੱਥੇ ਕੋਈ ਇਹੋ ਜਿਹੀ ਘਟਨਾ ਨਹੀਂ ਵਾਪਰੀ। ਇਹ ਸਿਰਫ ਇੱਕ ਅਚਾਨਕ ਕੁਦਰਤੀ ਵਾਪਰੀ ਘਟਨਾ ਦਾ ਨਤੀਜਾ ਹੋਇਆ। ਮੈਂ ਅਰਦਾਸ ਕਰਦਾ ਕਿ ਹੇ ਗੁਰੂ ਪਾਤਸ਼ਾਹ, ਅੱਗੇ ਤੋਂ ਸਾਡੇ ਇਸ ਹਲਕੇ ਤੇ ਮਿਹਰ ਰੱਖਿਓ, ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ, ਕਿਤੇ ਵੀ ਨਾ ਸਾਡੇ ਪੰਜਾਬ 'ਚ ਵਾਪਰੇ, ਕਿਉਂਕਿ ਇਸ ਦੇ ਨਾਲ ਬੜਾ ਮਨ ਦੁਖੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ। ਅੱਜ ਬੜੇ ਭਾਰੇ ਮਨ ਨਾਲ ਮੈਂ ਦੇਖ ਰਿਹਾ ਸੀ, ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਨੂੰ ਜਦੋਂ ਇੱਥੋਂ ਵਿਦਾ ਕੀਤਾ, ਬੜਾ ਸਭ ਦਾ ਮਨ ਭਰਿਆ ਹੋਇਆ ਸੀ। ਇਸ ਲਈ ਮੈਂ ਬਹੁਤਾ ਸ਼ਬਦ ਨਾ ਕਹਿੰਦਾ ਹੋਇਆ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਸਾਰੇ ਜਿਹੜੇ ਸਮਾਜ ਲਈ ਵੀ ਬੜੀ ਮੰਦਭਾਗੀ ਘਟਨਾ ਜਿਹੜੀ ਕੱਲ੍ਹ ਵਾਪਰੀ ਹੈ। ਇੱਕ ਜਿਹੜਾ ਬਿਜਲੀ ਦਾ ਜਿਹੜਾ ਸ਼ਾਰਟ ਸਰਕਟ ਹੋਣ ਕਰਕੇ ਏਸੀ ਕੰਪਰੈਸ਼ਰ ਜਿਹੜਾ ਫਟ ਗਿਆ ਸੀ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਸੱਚਖੰਡ ਜਿਹੜਾ ਦਿਨ ਮਹਾਰਾਜ ਦੇ ਸਰੂਪ ਪਏ ਸੀ, ਉਹ ਜਿਹੜਾ ਸ਼ਾਰਟ ਸਰਕਟ ਆਉਣ ਕਰਕੇ ਮਹਾਰਾਜ ਦੇ ਤਿੰਨੇ ਸਰੂਪ ਜਿਹੜੇ ਅਗਨੀ ਭੇਟ ਹੋਏ ਆ। ਅੱਜ ਜਿਹੜੇ ਮੌਜੂਦਾ ਸਾਡੇ ਐਸਜੀਪੀਸੀ ਮੈਂਬਰ ਹੈ ਪਰਿਵਾਰ ਤੋਂ ਤੇ ਸਿੰਘ ਸਾਹਿਬ ਜਿਹੜੇ ਐਸਜੀਪੀਸੀ ਵੱਲੋਂ ਕੇਸਗੜ੍ਹ ਸਾਹਿਬ ਤੋਂ ਆਏ ਸੀ, ਜਿਹੜੇ ਮਰਿਆਦਾ ਦੇ ਅਨੁਸਾਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਹੈ ਸ੍ਰੀ ਗੋਬਿੰਦਗੜ੍ਹ ਸਾਹਿਬ ਲਈ ਚਾਲੇ ਪਏ ਅਹ, ਚਾਲੇ ਪਾਏ ਗਏ ਗੁਰੂ ਗ੍ਰੰਥ ਸਾਹਿਬ ਜੀ ਵੱਲੋਂ। ਤੇ ਅਕਾਲ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਇਹਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਤੌਰ ਤੇ ਵੀ ਜਿਹੜੀ ਇਨਵੈਸਟੀਗੇਸ਼ਨ ਸਾਡੀ ਟੀਮ ਵਗੈਰਾ ਅਸੀਂ ਜਿਹੜੀ ਆ ਜਿਹੜੇ ਮੌਕੇ ਤੋਂ ਸੈਂਪਲ ਵਗੈਰਾ ਵੀ ਲਏ ਆ, ਤੇ ਜਿਹੜੀ ਫਾਈਨਲ ਰਿਪੋਰਟ ਹੋਗੀ ਉਹਨਾਂ ਦਾ ਜੋ ਸ੍ਰੀ ਅਕਾਲ ਤਖਤ ਸਾਹਿਬ ਦਾ ਹੋਊਗਾ ਉਹਦੇ ਉੱਪਰ। ਲਾਈਟ ਜਿਹੜੀ ਜ਼ਿਆਦਾ ਆਉਣ ਕਰਕੇ ਉਹਦੇ ਦੂਜੇ ਦੋ ਏਸੀ ਆਟੋ ਕੱਟ ਹੋ ਗਏ, ਇਹਦਾ ਜਿਹੜਾ ਏਸੀ ਦਾ ਕੰਪਰੈਸਰ ਫਟ ਗਿਆ ਸੀ ਤੇ ਅਹ, ਜ਼ਿਆਦਾ ਲਾਈਟ ਆ ਵਿੰਡੋ 'ਚ।
ਵਿੰਡੋ ਏਸੀ ਹੋਣ ਸਰ।
ਮੈਂ ਨਾ ਤੁਹਾਡੇ ਜਰੀਏ ਵੀ ਅਪੀਲ ਕਰਨੀ ਚਾਹੁੰਦਾ, ਜਿੱਥੇ ਸੱਚਖੰਡ ਸਾਹਿਬ ਜਾਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਏਸੀ ਲਾਏ ਆ, ਉਹ ਵਿੰਡੋ ਏਸੀ ਨਾ ਲਾਏ ਜਾਣ, ਜਿਹੜੇ ਸਪਲਿਟ ਏਸੀ ਆ ਦੂਜੇ ਉਹ ਲਾਏ ਜਾਣ ਤਾਂ ਕਿ ਇਹੋ ਜਿਹੇ ਹਾਦਸੇ ਤੋਂ ਬਚਿਆ ਜਾ ਸਕੇ ਤੇ ਹੋਰ ਕੋਈ ਵੀ ਅਫਵਾਹ ਉਹ ਤੋਂ ਬਚੇ।
ਇੱਕ ਨਿਗਰਾਨੀ ਲਈ ਵੀ ਜਥੇਦਾਰ ਸਾਹਿਬ ਨੇ ਕਿਹਾ ਅੱਜ ਤੁਹਾਨੂੰ।
ਹਾਂ ਹਾਂ ਨਿਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਗੁ- ਗੁਰੂ ਘਰ ਨੇ ਜਾਂ ਧਾਰਮਿਕ ਜਗ੍ਹਾ ਨੇ, ਉੱਥੇ ਜ਼ਰੂਰ ਪਿੰਡ ਲੈਵਲ ਤੇ ਇੱਕ ਬੰਦਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਥੇ ਦਰਬਾਰ ਸਾਹਿਬ ਜਾਂ ਜਿਹੜੀ ਵੀ ਭਾਵੇਂ ਕੋਈ ਵੀ ਧਾਰਮਿਕ ਜਗ੍ਹਾ ਉੱਥੇ ਜ਼ਰੂਰ ਸੌਣਾ ਚਾਹੀਦਾ।